ਬੋਲੋ ਬੰਦੀ ਛੋੜ ਦੀ। ਮਿਲ ਕੇ ਸੰਗਤ ਸਾਰੀ ਬੋਲੋ ਬੰਦੀ ਛੋੜ ਦੀ।
ਜੈ ਕੇ ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਛੁਡਾਣੀ ਵਾਲੇ ਕੀ। ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਛੁਡਾਣੀ ਵਾਲੇ ਕੀ।
ਮਿਲ ਕੇ ਸੰਗਤ ਸਾਰੀ ਜੈ ਬੋਲੋ ਛੁਡਾਣੀ ਵਾਲੇ ਦੀ। ਮਿਲ ਕੇ ਸੰਗਤ ਸਾਰੀ ਜੈ ਬੋਲੋ ਛੁਡਾਣੀ ਵਾਲੇ ਦੀ।
ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਭੂਰੀ ਵਾਲੇ ਕੀ। ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਭੂਰੀ ਵਾਲੇ ਕੀ।
ਤੂੰ ਮਿਲ ਕੇ ਸੰਗਤ ਸਾਰੀ ਜੈ ਬੋਲੋ ਪੂਰੀ ਵਾਲੇ ਦੀ। ਤੂੰ ਮਿਲ ਕੇ ਸੰਗਤ ਸਾਰੀ ਜੈ ਬੋਲੋ ਪੂਰੀ ਵਾਲੇ ਦੀ।
ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਬੰਦੀ ਛੋੜ ਕੀ। ਤੁਮ ਮਿਲ ਕੇ ਸੰਗਤ ਸਾਰੀ, ਜੈ ਬੋਲੋ ਬੰਦੀ ਛੋੜ ਕੀ।
ਤੂੰ ਮਿਲ ਕੇ ਸੰਗਤ ਸਾਰੀ ਜੈ ਬੋਲੋ ਬੰਦੀ ਛੋੜ ਦੀ। ਤੂੰ ਮਿਲ ਕੇ ਸੰਗਤ ਸਾਰੀ ਜੈ ਬੋਲੋ ਬੰਦੀ ਛੋੜ ਦੀ।
Sat Sahib.
Sat Sahib, Sat Sahib.
ਧੰਨ ਧੰਨ ਬੰਦੀ ਛੋੜ ਸਤਪੁਰਸ਼ ਸਤਿਗੁਰੂ ਕਬੀਰ ਸਾਹਿਬ ਜੀ ਮਹਾਰਾਜ, ਧੰਨ ਧੰਨ ਬੰਦੀ ਛੋੜ ਜਗਤ ਗੁਰੂ ਗਰੀਬਦਾਸ ਜੀ ਮਹਾਰਾਜ, ਧੰਨ ਧੰਨ ਬੰਦੀ ਛੋੜ ਸ਼ਹਿਨਸ਼ਾਹ ਹਜ਼ੂਰ ਸਤਿਗੁਰੂ ਬਰਮ ਸਾਗਰ ਪੁਰੀ ਵਾਲੇ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਕਬੇ ਵਾਲੇ ਸਾਹਿਬ ਜੀ ਮਹਾਰਾਜ। ਸਤਿਗੁਰੂ ਦੇਵ ਦੇ ਹਿਰਦੇ ਕਮਲ ਦੀ ਆਵਾਜ਼, ਪਵਿੱਤਰ ਕਲਿਆਣਕਾਰੀ, ਦੁੱਖਾਂ ਪਾਪਾਂ ਨੂੰ ਕੱਟਣ ਵਾਲੀ, ਮੋਕਸ਼ ਦੇਣ ਵਾਲੀ ਪਵਿੱਤਰ ਗੁਰਬਾਣੀ। ਪੂਜਯ ਸਵਾਮੀ ਜੀ ਮਹਾਰਾਜ ਔਰ ਸੰਤ ਸਮਾਜ ਤੇ ਸਤਿਗੁਰੂ ਦੇਵ ਦੀ ਪਿਆਰੀ ਲਾਡਲੀ ਸਾਧ ਸੰਗਤ, ਸਭ ਨੂੰ ਸਰਵਪ੍ਰਥਮ ਬਾਰੰਬਾਰ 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 ਡੰਡਵਤ ਪ੍ਰਣਾਮ ਕਰਦੇ ਹਾਂ। ਉਂਝ ਤਾਂ ਠੰਡ ਦਾ ਟਾਈਮ ਹੈ, ਪਰ ਫੇਰ ਵੀ ਅਗਰ ਆਪਾਂ ਸਤਿਗੁਰੂ ਦੇ ਪ੍ਰੇਮ ਵਿੱਚ ਪੰਜ ਦਸ ਮਿੰਟ ਬੈਠੀਏ, ਉਹਨਾਂ ਦਾ ਬਾਣੀ ਦਾ ਫਰਮਾਨ ਲਈਏ, ਸਤਿਗੁਰੂ ਦੀ ਬਾਣੀ 'ਤੇ ਵਿਚਾਰ ਕਰੀਏ, ਤਾਂ ਆਪਣਾ ਇਹ ਜੀਵਨ ਸਫਲ ਹੈ।
ਉਂਝ ਤਾਂ ਜੀਵਨ ਤਾਂ ਮਹਾਰਾਜ ਕਹਿੰਦੇ ਐ ਜਿੰਨਾ ਮਰਜ਼ੀ ਹੀ ਹੋਵੇ, ਪਰ ਸਫਲ ਵਿੱਚ ਤਾਂ ਲੇਖੇ ਵਿੱਚ ਤਾਂ ਉਹੀ ਘੜੀ ਹੈ ਜਦੋਂ ਸਤਿਗੁਰੂ ਯਾਦ ਆਵੇ, ਜਦੋਂ ਸਤਿਗੁਰੂ ਦੇ ਨਾਲ ਪਿਆਰ ਪਾਈਏ ਜਾਂ ਸਤਿਗੁਰੂ ਦੇ ਨਾਲ ਆਪਾਂ ਸਤਿਗੁਰੂ ਹਾਂਜੀ ਜਦੋਂ ਸਤਿਗੁਰੂ ਨੂੰ ਯਾਦ ਕਰਦੇ ਹਾਂ, ਸਤਿਗੁਰੂ ਨਾਲ ਪਿਆਰ ਕਰਦੇ ਹਾਂ, ਤਾਂ ਹੀ ਜੀਵਨ ਸਫਲ ਹੈ, ਨਹੀਂ ਤਾਂ ਜੀਵਨ ਕਿਸੇ ਕੰਮ ਦਾ ਵੀ ਹੈ ਨਹੀਂ। ਮਹਾਰਾਜ ਕਹਿੰਦੇ ਹੈ, ਇਹ ਭਗਵਾਨ ਸ਼ਿਵ ਨੂੰ ਮਾਤਾ ਪਾਰਵਤੀ ਨੇ ਪੁੱਛਿਆ ਇੱਕ ਵਾਰੀ, ਕਹਿੰਦੇ ਮਹਾਰਾਜ ਇਹ ਜੀਵਨ ਜਿਹੜਾ ਹੈ, ਕਈਆਂ ਨੂੰ ਜੂਨੀ ਵੇਖਦੇ ਹਾਂ ਅਲੱਗ-ਅਲੱਗ, ਆਪਾਂ ਪੁਰਾਣੇ ਸ਼ਾਸਤਰਾਂ ਵਿੱਚ ਵੀ ਪੜ੍ਹਦੇ ਹਾਂ ਕਿ ਕਈਆਂ ਦੀ ਉਮਰਾਂ ਲੱਖਾਂ ਸਾਲਾਂ ਤੱਕ ਸੀ, ਕਈਆਂ ਦੀ ਪੱਚੀ ਸਾਲ ਵੀ ਰਹਿ ਜਾਂਦੀ ਹੈ, ਕਈਆਂ ਦੀ ਸੱਠ ਹੈ, ਕਈਆਂ ਦੀ ਹਜ਼ਾਰਾਂ ਸਾਲਾਂ ਵਿੱਚ ਹੈ। ਤੇ ਮਾਤਾ ਪਾਰਵਤੀ ਭਗਵਾਨ ਸ਼ਿਵ ਨੂੰ ਪੁੱਛਦੇ ਹੈ ਕਿ ਭਗਵਾਨ ਇਹਨਾਂ ਜੀਵਨ ਦਾ ਅੰਤਰ ਕਿਆ ਹੈ? ਤੇ ਮਹਾਰਾਜ ਭਗਵਾਨ ਸ਼ੰਕਰ ਜਵਾਬ ਦਿੰਦੇ, ਕਹਿੰਦੇ ਹੇ ਪਾਰਵਤੀ, ਜੇ ਲੱਖਾਂ ਕਰੋੜਾਂ ਸਾਲਾਂ ਦੀ ਵੀ ਉਮਰ ਹੋਵੇ ਨਾ, ਤੇ ਜੇ ਸਤਿਗੁਰੂ ਨਾਲ ਪਿਆਰ ਨਹੀਂ ਹੈ, ਜੇ ਸਤਿਗੁਰੂ ਦੀ ਬਾਣੀ ਨਾਲ ਪਿਆਰ ਨਹੀਂ ਹੈ, ਜੇ ਸਤਿਗੁਰੂ ਦੀ ਸੰਗਤ ਨਹੀਂ ਕਰਦੇ, ਤਾਂ ਉਹ ਇੱਕ ਦਿਨ ਤੋਂ ਵੀ ਮਾੜੀ ਹੈ, ਸਗੋਂ ਉਲਟਾ ਨਰਕ ਵਿੱਚ ਜਾਣ ਵਾਲੀ ਹੈ। ਮਹਾਰਾਜ ਕਹਿੰਦੇ ਜੇ ਕਿਤੇ ਇੱਕ ਪਲ ਵੀ ਸਤਿਗੁਰੂ ਦੀ ਹਾਜ਼ਰੀ ਵਿੱਚ ਬੈਠ ਕੇ ਸਤਿਗੁਰੂ ਦਾ ਗੁਣਗਾਨ ਸੁਣ ਲਿਆ ਜਾਵੇ ਤਾਂ ਉਹ ਤਾਂ ਉਮਰ ਹੈ ਉਹਦੀ, ਤੇ ਬਾਕੀ ਜਿਹੜੀ ਵਿਸ਼ੇ ਵਿਕਾਰਾਂ ਵਿੱਚ ਆਪਾਂ ਉਮਰ ਕੱਟਦੇ ਹਾਂ ਉਹ ਉਮਰ ਗਿਣਤੀ ਵਿੱਚ ਨਹੀਂ ਆਉਂਦੀ, ਉਹ ਉਮਰ ਲੇਖੇ ਵਿੱਚ ਕਦੇ ਨਹੀਂ ਆਉਂਦੀ। ਤੇ ਉਮਰ ਤਾਂ ਜਿੰਨੀ ਮਰਜ਼ੀ ਹੀ ਹੋਵੇ, ਤੇ ਆਖਿਰ ਇਸ ਸੰਸਾਰ ਦਾ ਇੱਕ ਨਿਯਮ ਹੈ, ਪ੍ਰਕਿਰਤੀ ਦਾ ਇੱਕ ਨਿਯਮ ਹੈ ਕਿ ਇਸ ਸੰਸਾਰ ਵਿੱਚ ਜੋ ਜੀਵ ਆਇਆ ਹੈ ਉਹਨੇ ਜਾਣਾ ਹੈ। ਪਰੰਤੂ ਜੇ ਉਹ ਆਪਦੇ ਜੀਵਨ ਵਿੱਚ ਸਤਿਗੁਰੂ ਦੇ ਨਾਲ ਪਿਆਰ ਪਾ ਗਿਆ, ਸਤਿਗੁਰੂ ਦੀ ਸੰਗਤ ਵਿੱਚ ਲੱਗ ਕੇ ਜੀਵਨ ਜੀ ਗਿਆ, ਤਾਂ ਤਾਂ ਉਹਦਾ ਜੀਵਨ ਹੈ ਸਫਲ, ਤੇ ਨਹੀਂ ਤਾਂ ਵੀ ਜੀਵਨ ਹੈ ਨਰਕ ਦੇ ਸਮਾਨ। ਮਹਾਰਾਜ ਕਹਿੰਦੇ ਆਪਦੀ ਬਾਣੀ ਵਿੱਚ ਫਰਮਾਨ ਕਰਦੇ ਹੈ, ਕਹਿੰਦੇ ਏਤੀ ਉਮਰ ਬਿਲੰਦ ਮਰੇਗਾ ਅੰਤਰੇ, ਸਤਿਗੁਰੂ ਲਗੇ ਨਾ ਕਾਨ ਨਾ ਭੇਟੇ ਸੰਤ ਰੇ। ਮਹਾਰਾਜ ਫਰਮਾਨ ਕਰਦੇ ਆ, ਪਤਾ ਇਸ ਲਾਈਨ ਵਿੱਚ ਕਿਆ ਕਿਹਾ ਮਹਾਰਾਜ ਨੇ? ਕਹਿੰਦੇ ਏਤੀ ਉਮਰ ਬਿਲੰਦ, ਕਿੰਨੀ ਲੰਬੀ ਉਮਰ ਹੈ। ਉੱਥੇ ਪ੍ਰਸੰਗ ਚੱਲ ਰਿਹਾ ਹੈ, ਮੈਂ ਪ੍ਰਸੰਗ ਛੋਟਾ ਜਿਹਾ ਕਰਕੇ ਤੁਹਾਨੂੰ ਦੱਸਦਾ ਹੈਗਾ। ਕਹਿੰਦੇ ਕਿੰਨੀ ਉਮਰ? ਕਹਿੰਦੇ ਚਾਰ ਯੁੱਗ ਹੈ।
ਸਤਯੁਗ, ਤ੍ਰੇਤਾ, ਦੁਆਪਰ ਔਰ ਕਲਯੁਗ, ਚਾਰ ਯੁੱਗ ਹੈ। ਤੇ ਸਤ ਇਹ ਕਲਯੁਗ ਜਿਹੜਾ ਸਭ ਤੋਂ ਛੋਟਾ ਹੈ, ਇਹਦੀ ਉਮਰ ਕਿੰਨੀ ਹੈ ਪਤਾ ਤੁਹਾਨੂੰ? ਚਾਰ ਲੱਖ ਬੱਤੀ ਹਜ਼ਾਰ ਸਾਲ ਕਲਯੁਗ ਦੀ ਉਮਰ ਹੈ। ਜਿਹੜਾ ਦੁਆਪਰ ਹੈ ਉਹਦੀ ਅੱਠ ਲੱਖ ਚੌਂਹਠ ਹਜ਼ਾਰ ਸਾਲ ਉਮਰ ਹੈ। ਜਿਹੜਾ ਤ੍ਰੇਤਾ ਹੈ ਉਹਦੀ ਬਾਰਾਂ ਲੱਖ ਛਿਆਨਵੇਂ ਹਜ਼ਾਰ ਉਮਰ ਹੈ। ਔਰ ਜਿਹੜਾ ਸਤਯੁਗ ਹੈ ਉਹਦੀ ਉਮਰ ਸਤਾਰਾਂ ਲੱਖ ਅਠਾਈ ਹਜ਼ਾਰ ਸਾਲ ਹੈ। ਤੇ ਤਿੰਨਾਂ ਦੀ ਉਮਰ ਜੇ ਮਿਲਾ ਲਈ ਜਾਵੇ, ਮਹਾਰਾਜ ਕਹਿੰਦੇ ਹੈ ਤਰਤਾਲੀ ਲੱਖ ਵੀਹ ਹਜ਼ਾਰ ਸਾਲ ਬਣਦੀ ਹੈ, ਜਦੋਂ ਇੱਕ ਵਾਰੀ ਜਿਹੜੇ ਚਾਰੋਂ ਯੁੱਗ ਆ ਜਾਣ। ਫਿਰ ਮਹਾਰਾਜ ਕਹਿੰਦੇ ਹੈ, ਕਹਿੰਦੇ ਤੈਨੂੰ ਪਤਾ ਜਿਹੜੇ ਬ੍ਰਹਮਾ ਜੀ ਹੈ ਉਹਨਾਂ ਦੀ ਉਮਰ ਦਾ ਹਿਸਾਬ ਕਿਵੇਂ ਲਾਇਆ ਜਾਂਦਾ ਹੈ? ਕਹਿੰਦੇ ਮਹਾਰਾਜ ਕਿਵੇਂ ਲਾਇਆ ਜਾਂਦਾ ਹੈ? ਕਹਿੰਦੇ ਇੱਕ ਹਜ਼ਾਰ ਵਾਰੀ ਜਦੋਂ ਸਤਯੁਗ, ਦੁਆਪਰ, ਤ੍ਰੇਤਾ, ਕਲਯੁਗ ਬੀਤ ਜਾਏ ਤਾਂ ਫੇਰ ਮਹਾਰਾਜ ਬ੍ਰਹਮਾ ਜੀ ਦਾ ਇੱਕ ਦਿਨ ਬਣਦਾ ਹੈ। ਹਜ਼ਾਰ ਮਤਲਬ ਤਰਤਾਲੀ ਲੱਖ ਵੀਹ ਹਜ਼ਾਰ ਸਾਲ ਨੂੰ ਹਜ਼ਾਰ ਨਾਲ ਗੁਣਾ ਕਰ ਲਓ, ਉਨੇ ਦਾ ਤਾਂ ਭਗਵਾਨ ਬ੍ਰਹਮਾ ਜੀ ਦਾ ਇੱਕ ਦਿਨ ਹੀ ਬਣਨਾ ਹੈ। ਤੇ ਉਹਨਾਂ ਦੀ ਫਿਰ ਸੈਂਕੜੇ ਸਾਲਾਂ ਦੀ ਉਮਰ ਹੈ। ਫਿਰ ਵਿਸ਼ਨੂੰ ਜੀ ਦੀ ਉਹਨਾਂ ਤੋਂ ਵੀ ਜ਼ਿਆਦਾ ਉਮਰ ਹੈ। ਫਿਰ ਮਹਾਰਾਜ ਕਹਿੰਦੇ ਜੇ ਇੰਨੀ ਉਮਰ ਵੀ ਜੇ ਤੂੰ ਜੀ ਲਿਆ, ਜੇ ਇੰਨੀ ਲੱਖਾਂ ਸਾਲਾਂ ਦੀ ਉਮਰ ਵੀ ਜੇ ਜੀ ਲਈ, ਮਹਾਰਾਜ ਕਹਿੰਦੇ ਏਤੀ ਉਮਰ ਬਿਲੰਦ, ਕਹਿੰਦੇ ਜਿਹੜੀ ਅਰਬਾਂ ਖਰਬਾਂ ਸਾਲਾਂ ਦੀ ਉਮਰ ਬਣ ਗਈ, ਜੇ ਤੂੰ ਇੰਨੀ ਉਮਰ ਜੀ ਲਿਆ ਤੇ ਜੇ ਕਿਤੇ ਸਤਿਗੁਰੂ ਦਾ ਸੰਗ ਨਹੀਂ ਕੀਤਾ, ਸਤਿਗੁਰੂ ਦਾ ਕਦੇ ਬਾਣੀ ਤੇ ਵਿਚਾਰ ਨਹੀਂ ਕੀਤਾ, ਸਤਿਗੁਰੂ ਤੋਂ ਨਾਮ ਸਿਮਰਨ ਲੈ ਕੇ ਭਜਨ ਨਹੀਂ ਕਰਿਆ, ਤਾਂ ਕਹਿੰਦੇ ਫੇਰ ਤਾਂ ਬਈ ਤੂੰ ਬਾਹਲੇ ਹੀ ਮਾੜੇ ਭਾਗਾਂ ਦੇ ਮਾੜੇ ਭਾਗ ਹੈ। ਤੇ ਜੇ ਆਪਾਂ ਨੂੰ ਜੋ ਜੀਵਾਤਮਾ ਆਪਦੇ ਇਸ ਸੰਸਾਰ ਵਿੱਚ ਜਿੰਨੇ ਸਤਿਗੁਰੂ ਨੇ ਸੁਆਹ ਦਿੱਤੇ ਹੈ, ਉਹ ਸਤਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਹੈ, ਤਾਂ ਇਹ ਆਪਣੇ ਸਨਾਤਨ ਵਿੱਚ ਹੀ ਹੈ ਕਿ ਆਪਾਂ ਉਹਨਾਂ ਦੇ ਪਿੱਛੇ ਜਿਹੜਾ ਹੈ ਇੱਕ ਇੱਕ ਧਰਮ ਯੱਗ ਹੋ ਰਿਹਾ ਹੈ, ਗਿਆਨ ਯੱਗ ਹੋ ਰਿਹਾ ਹੈ। ਜੇ ਇਹਦੇ ਵਿੱਚ ਆਪਾਂ ਸਤਿਗੁਰੂ ਦੀ ਹਾਜ਼ਰੀ ਵਿੱਚ ਬੈਠ ਕੇ ਕੁਛ ਮੰਤਰ ਸਿਮਰਨ ਕਰਦੇ ਹਾਂ ਜਾਂ ਕੁਛ ਸਤਸੰਗ ਵਿਚਾਰਾਂ ਕਰਦੇ ਹਾਂ, ਤਾਂ ਉਹ ਸਾਰੇ ਦਾ ਸਾਰਾ ਜਿਹੜਾ ਹੈ ਉਸ ਜੀਵ ਆਤਮਾ ਦੇ ਲੇਖੇ ਵੀ ਲੱਗਣਾ ਹੈ ਤੇ ਆਪਣੇ ਲੇਖੇ ਵੀ ਲੱਗਣਾ ਹੈ। ਦੇਖ ਲਓ, ਦੋਨਾਂ ਦੇ ਹੀ ਕੰਮ ਆਉਣਾ ਹੈ। ਇਸ ਲਈ ਥੋੜ੍ਹੀ ਜਿਹੀ ਠੰਡ ਹੈ ਤਾਂ ਵੀ ਦਸ ਮਿੰਟ ਆਪਾਂ ਵਿਚਾਰ ਕਰੀਏ।
ਫੇਰ ਮਹਾਰਾਜ ਆਪਦੀ ਬਾਣੀ ਵਿੱਚ ਫਰਮਾਨ ਕਰਦੇ ਐ, ਕਹਿੰਦੇ ਐ, ਨਰ ਸੁਣ ਰੇ ਮੂੜ ਗਵਾਰਾ, ਰਾਮ ਭਜਨ ਤਤ ਸਾਰਾ। ਕਹਿੰਦੇ ਨਰ ਨੂੰ, ਇਨਸਾਨ ਨੂੰ, ਆਪਾਂ ਨੂੰ ਮੂੜ ਕਿਹਾ, ਮੂਰਖ ਕਿਹਾ। ਅੱਜ ਕੱਲ੍ਹ ਜਿਹੜੇ ਹੈ ਨਾ ਕਈ ਬੁੱਧੀਜੀਵੀ ਜ਼ਿਆਦਾ ਪੜ੍ਹ ਲਿਖ ਗਏ, ਉਹ ਕਹਿੰਦੇ ਮਹਾਰਾਜ ਨੇ ਮੂੜ ਕਿਉਂ ਕਿਹਾ, ਮੂਰਖ ਕਿਉਂ ਕਿਹਾ, ਇਨਸਾਨ ਤਾਂ ਸਭ ਤੋਂ ਉੱਤੇ ਹੈ। ਤਾਂ ਉਹਨਾਂ ਨਾਲ ਜ਼ਿਆਦਾ ਮੱਥਾ ਨਹੀਂ ਮਾਰੀਦਾ, ਪਰ ਫੇਰ ਵੀ ਇੱਕ ਗੱਲ ਉਹਨਾਂ ਨੂੰ ਕਹਿ ਦੇਈਦੀ ਹੈ ਕਿ ਇੱਕ ਵਾਰੀ ਹੋਇਆ ਕਿਆ, ਕੋਈ ਐਵੇਂ ਸਮਝ ਲਓ ਅਨਪੜ੍ਹ ਕਹਿ ਲਓ, ਭੇਡਾਂ ਦਾ ਆੜੀ ਕਹਿ ਲਓ ਜਾਂ ਕੁਛ ਮਰਜ਼ੀ ਕਹਿ ਲਓ, ਭੋਲਾ ਬੰਦਾ ਸੀ, ਉਹਨੂੰ ਕਿਤੇ ਕੋਈ ਹੀਰਾ ਮਿਲ ਗਿਆ। ਉਹ ਆਪਦਾ ਜਿਹੜਾ ਗਧੇ ਦੇ ਉੱਤੇ ਚੱਲ ਰਿਹਾ ਸੀ, ਉਹਨੂੰ ਕਿਤੇ ਚਮਕਦੀ ਚੀਜ਼ ਮਿਲ ਗਈ। ਉਹਨੂੰ ਪਤਾ ਨਹੀਂ ਸੀ ਵੀ ਆਹ ਹੈ ਕਿਆ। ਉਹ ਕਹਿੰਦਾ ਚਮਕਣਾ ਜਿਹਾ ਪੱਥਰ ਹੈ, ਇਹ ਮੈਂ ਇਹਦੇ ਗਲ ਵਿੱਚ ਟੰਗ ਦਿਆਂਗਾ। ਉਹਨੇ ਜੀ ਉਹ ਫੜ ਕੇ ਤੇ ਉਹ ਗਧੇ ਦੇ ਗਲ ਵਿੱਚ ਟੰਗ ਦਿੱਤਾ ਤੇ ਬਾਜ਼ਾਰ ਵਿੱਚੋਂ ਲੰਘਿਆ ਜਾਂਦਾ ਹੈ, ਕਿਸੇ ਜੌਹਰੀ ਨੇ ਉਹਨੂੰ ਵੇਖ ਲਿਆ ਤੇ ਉਹ ਉਹਨੂੰ ਜਾ ਕੇ ਕਹਿੰਦਾ ਕਹਿੰਦਾ ਬਈ ਆਹ ਜਿਹੜਾ ਨਾ ਤੈਂ ਇਹਦੇ ਗਲ ਵਿੱਚ ਟੰਗਿਆ ਹੈ। ਕਹਿੰਦੇ ਹਾਂਜੀ। ਕਹਿੰਦੇ ਇਹ ਤੂੰ ਮੈਨੂੰ ਨਾ ਇੱਕ ਰੁਪਈਆ ਦੇ ਬਦਲੇ ਆ ਦੇ ਦੇ। ਉਹ ਕਹਿੰਦਾ ਸੇਠ ਜੀ ਇੱਕ ਰੁਪਈਏ ਨਾਲ ਕਿਆ ਹੁੰਦਾ, ਇਹਦੇ ਨਾਲੋਂ ਚੰਗਾ ਹੈ ਇਹਦੇ ਗਲ ਵਿੱਚ ਟੰਗਿਆ ਰਹੇਗਾ ਜਾਂ ਘਰੇ ਜਵਾਕ ਖੇਲਣਗੇ, ਬਸ ਠੀਕ ਹੈ, ਮੈਂ ਨਹੀਂ ਦਿੰਦਾ। ਉਹ ਅੱਗੇ ਹੋਰ ਗਿਆ, ਇੱਕ ਦੋ ਹੋਰ ਮਿਲ ਗਏ, ਵਾਧੂ ਗੱਲਾਂ ਵਿੱਚ ਕਿਹਾ, ਉਹ ਤੀਜੇ ਚੌਥੇ ਬੰਦੇ ਨੇ ਉਹਨੂੰ ਪੰਜਾਹ ਰੁਪਏ ਦੇ ਕੇ ਤੇ ਉਹ ਹੀਰਾ ਖਰੀਦ ਲਿਆ। ਜਿਹੜੇ ਨੇ ਇੱਕ ਰੁਪਈਆ ਕੀਮਤ ਲਾਈ ਸੀ, ਉਹ ਮਗਰ ਚੱਲ ਰਿਹਾ ਵੀ ਕਿਤੇ ਦਾਅ ਲੱਗਿਆ ਤਾਂ ਲਾਵਾਂਗੇ, ਨਹੀਂ ਤਾਂ ਲੁੱਟ ਖਸੁੱਟ ਵੀ ਕਰਾਂਗੇ। ਉਹ ਕਹਿੰਦਾ ਵੀ ਤੈਂ ਦੇਤਾ? ਕਹਿੰਦਾ ਦੇਤਾ। ਕਹਿੰਦਾ ਕਿੰਨੇ ਦਾ? ਕਹਿੰਦਾ ਜੀ ਪੰਜਾਹ ਰੁਪਏ ਦਾ। ਕਹਿੰਦਾ ਤੂੰ ਤਾਂ ਜਮਾਂ ਹੀ ਮੂਰਖ ਹੈ। ਕਹਿੰਦਾ ਸੇਠ ਜੀ ਕਿਆ ਹੋਇਆ? ਕਹਿੰਦਾ ਉਹ ਤਾਂ ਇੱਕ ਲੱਖਾਂ ਦਾ ਹੈਗਾ ਤੇ ਤੈਂ ਕਮਲਿਆ ਪੰਜਾਹ ਦਾ ਦੇਤਾ। ਉਹ ਕਹਿੰਦਾ ਸੇਠ ਜੀ ਮੂਰਖ ਮੈਂ ਨਹੀਂ, ਮੂਰਖ ਹੋ ਤੁਸੀਂ। ਤੁਹਾਨੂੰ ਪਤਾ ਸੀ ਵੀ ਇਹਦੀ ਕੀਮਤ ਲੱਖਾਂ ਦੀ ਵਿੱਚ ਹੈ ਤੇ ਤੁਸੀਂ ਇੱਕ ਰੁਪਈਆ ਇਹਦੀ ਕੀਮਤ ਕਰੀ ਤੇ ਉਹ ਵੀ ਤੁਸੀਂ ਨਹੀਂ ਦੇ ਸਕੇ। ਮੈਨੂੰ ਤਾਂ ਪਤਾ ਹੀ ਨਹੀਂ ਸੀ, ਤੇ ਜੇ ਜਿਹਨੂੰ ਪਤਾ ਨਹੀਂ ਉਹਦੇ ਭਾਵੇਂ ਤਾਂ ਪੰਜਾਹ ਹੀ ਬਹੁਤ ਹੈ। ਇਸ ਲਈ ਸੇਠ ਜੀ ਮੂਰਖ ਮੈਂ ਨਹੀਂ, ਮੂਰਖ ਹੋ ਤੁਸੀਂ। ਤੇ ਇਹੀ ਗੱਲ ਆਪਣੇ ਤੇ ਵੀ ਲਾਗੂ ਹੁੰਦੀ ਹੈ। ਇਸ ਭਾਰਤ ਭੂਮੀ ਤੇ ਸੰਤਾਂ ਮਹਾਪੁਰਸ਼ਾਂ ਦੀ ਇਸ ਪਵਿੱਤਰ ਭੂਮੀ ਤੇ ਜੇ ਆਪਣਾ ਜਨਮ ਹੋਇਆ ਹੈ, ਜੇ ਸਤਿਗੁਰਾਂ ਦੀ ਆਪਣੇ ਬਜ਼ੁਰਗਾਂ ਤੇ ਰਹਿਮਤ ਰਹੀ ਹੈ, ਉਹਨਾਂ ਤੋਂ ਇੱਕ ਆਪਾਂ ਨੂੰ ਲੋਅ ਲੱਗੀ ਹੋਈ ਹੈ। ਆਪਾਂ ਸਤਿਗੁਰਾਂ ਦੇ ਦਰਬਾਰ ਵਿੱਚ ਜਾਂਦੇ ਹਾਂ, ਆਉਂਦੇ ਹਾਂ, ਸਤਿਗੁਰਾਂ ਦੇ ਬਾਣੀ ਦੇ ਪਾਠ ਵੀ ਕਰਾਉਂਦੇ ਹਾਂ। ਤੇ ਜੇ ਫੇਰ ਵੀ ਆਪਣੇ ਹਿਰਦੇ ਦੇ ਅੰਦਰ ਉਸ ਮਾਲਕ ਦੇ ਪ੍ਰਤੀ ਤੜਫ ਨਹੀਂ ਬਣੀ, ਉਸ ਮਾਲਕ ਦੇ ਪ੍ਰਤੀ ਪਿਆਰ ਨਹੀਂ ਬਣਿਆ, ਜੇ ਉਸ ਮਾਲਕ ਨੂੰ ਸੱਚੇ ਹਿਰਦੇ ਨਾਲ ਆਪਾਂ ਯਾਦ ਨਹੀਂ ਕਰਦੇ ਤਾਂ ਆਪਣੀ ਹਾਲਤ ਤਾਂ ਬਹੁਤ ਮਾੜੀ ਹੈ। ਉਹ ਸਾਹੂਕਾਰ ਨੇ ਇੱਕ ਰੁਪਈਏ ਦੇ ਬਦਲੇ ਜਿਹੜਾ ਹੈ ਹਜ਼ਾਰਾਂ ਲੱਖਾਂ ਕਰੋੜਾਂ ਦਾ ਜਿਹੜਾ ਹੈ ਉਹ ਅਨਮੋਲ ਹੀਰਾ ਗਵਾ ਲਿਆ। ਉਸ ਹੀਰੇ ਤੋਂ ਵੀ ਜ਼ਿਆਦਾ ਇਹ ਕੀਮਤ ਜਿਹੜਾ ਹੈ ਇਸ ਇਨਸਾਨੀ ਜਨਮ ਦੀ ਹੈ। ਤੇ ਜੇ ਇਸ ਇਨਸਾਨੀ ਜਨਮ ਵਿੱਚ ਮਿਲ ਕੇ ਆਪਣੇ ਸਤਿਗੁਰਾਂ ਦੇ ਨਾਲ ਲੱਗੇ ਰਹੀਏ ਤਾਂ ਇਹ ਜੀਵਨ ਤਾਂ ਸਫਲ ਹੀ ਹੈ, ਪਰ ਆਉਣ ਵਾਲਾ ਜੀਵਨ ਜਿਹੜਾ ਪਰਲੋਕ ਵਿੱਚ ਹੈ ਉਹ ਵੀ ਸਫਲ ਹੋ ਜਾਣਾ ਹੈ। ਇਹ ਲੋਕ ਉਹ ਕਹਿੰਦੇ ਨਾ, ਇੱਥੇ ਵੀ ਸੁਖੀ ਹੈ ਤੇ ਪਰਲੋਕ ਸੁਹੇਲੇ ਉਹ ਵੀ ਵਧੀਆ ਹੋ ਜਾਣੇ ਆ। ਪਰ ਹੋਣੇ ਕਦੋਂ ਹੈ? ਜਦੋਂ ਆਪਣੇ ਹਿਰਦੇ ਦੇ ਅੰਦਰ ਉਸ ਮਾਲਕ ਦਾ ਸੱਚੇ ਹਿਰਦੇ ਦੇ ਨਾਲ ਪਿਆਰ ਹੋਵੇਗਾ। ਜੇ ਸਤਿਗੁਰੂ ਦੇ ਨਾਲ ਸੱਚੇ ਸਿਰਫ ਬਾਹਰੀ ਦਿਖਾਵੇ ਨਾਲ ਹੀ ਪਿਆਰ ਪਰ ਅਗਰ ਹੈ ਤਾਂ ਕਦੇ ਵੀ ਆਪਾਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਉਹ ਮਾਲਕ, ਉਹ ਕੁੱਲ ਬੰਦੀ ਛੋੜ, ਉਹ ਤਾਂ ਸਾਰਿਆਂ ਦੇ ਹਿਰਦੇ ਦੇ ਭਾਵਾਂ ਦੀ ਦੇਖਦਾ, ਭਾਵ ਦੇਖਦਾ, ਉਹ ਕੋਈ ਦਿਖਾਵਾ ਨਹੀਂ ਦੇਖਣਾ ਉਹਨੇ ਵੀ ਆ ਕਿਆ ਕਰ ਰਹੇ, ਉਹ ਦਿਖਾਵਾ ਨਹੀਂ ਦੇਖਣਾ। ਉਹਨੇ ਤਾਂ ਸਿਰਫ ਇੱਕ ਸੱਚੇ ਹਿਰਦੇ ਦੀ ਪੁਕਾਰ ਦੇਖਣੀ ਹੈ, ਸੱਚੇ ਹਿਰਦੇ ਦਾ ਸਿਮਰਨ ਦੇਖਣਾ ਹੈ। ਇਸ ਲਈ ਅਗਰ ਆਪਾਂ ਸੱਚੇ ਹਿਰਦੇ ਦੇ ਨਾਲ ਸਤਿਗੁਰਾਂ ਦੇ ਨਾਲ ਲੱਗਾਂਗੇ ਤਾਂ ਦੋਨਾਂ ਜਹਾਨਾਂ ਵਿੱਚ ਉਹ ਸਤਿਗੁਰੂ ਰਕਸ਼ਾ ਕਰਨ ਵਾਲਾ ਹੈ। ਤੇ ਜੇ ਸਤਿਗੁਰੂ ਦੇ ਲੜ ਨਾ ਲੱਗੇ ਤਾਂ ਮਹਾਰਾਜ ਬੰਦੀ ਛੋੜ ਫਰਮਾਨ ਕਰਦੇ ਹੈ, ਕਹਿੰਦੇ ਹੈ, ਰਾਮ ਭਜਨ ਬਿਨਾ ਬੇਲ ਬਣੇਗਾ, ਸੁਕਰ ਸਵਾਨ ਸਰੀਰਮ, ਕੌਆ ਖਰ ਕੀ ਦੇਹ ਧਰੇਗਾ, ਮਿਟੇ ਨਾ ਇਹ ਤਕਸੀਰਮ। ਕਹਿੰਦੇ ਹੈ ਜੇ ਕਿਤੇ ਸਤਿਗੁਰਾਂ ਦੇ ਸੰਗ ਤੋਂ, ਸਤਿਗੁਰਾਂ ਤੋਂ ਜਿਹੜੀ ਆਪਾਂ ਨਾਮ ਦੀ ਸ਼ਬਦ ਦੀ ਦਾਤ ਲਈ ਹੈ, ਤੇ ਜੇ ਉਹਨੂੰ ਪੇਟੀ ਦੇ ਵਿੱਚ ਬੰਦ ਕਰਕੇ ਰੱਖਤਾ ਤਾਂ ਫਿਰ ਉਹਦਾ ਕਿਆ ਅਸਰ ਹੈ? ਤੇ ਅਸਰ ਤਾਂ ਤਾਂ ਹੀ ਹੈ ਨਾ ਜੇ ਆਪਾਂ ਸਤਿਗੁਰਾਂ ਦੇ ਨਾਲ ਜਿਹੜਾ ਅੰਮ੍ਰਿਤ ਦਾਤ ਮਿਲੀ ਹੈ ਆਪਾਂ ਨੂੰ, ਉਹਦਾ ਸਿਮਰਨ ਕਰੀਏ, ਸਤਿਗੁਰੂ ਨੂੰ ਯਾਦ ਕਰੀਏ। ਕਦੇ ਦੋ ਘੜੀ ਪਲ ਕੰਮ ਕਰਦੇ ਕਰਦੇ ਹੀ ਭਾਵੇਂ ਸਿਮਰਨ ਕਰੋ। ਮਹਾਰਾਜ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਸਭ ਕੁਝ ਛੱਡ ਦਿਓ। ਮਹਾਰਾਜ ਕਹਿੰਦੇ ਆ, ਨਾਮ ਉੱਠਤ ਨਾਮ ਬੈਠਤ ਨਾਮ ਸੋਵਤ ਜਾਗ ਰੇ, ਨਾਮ ਖਾਤੇ ਨਾਮ ਪੀਤੇ ਨਾਮ ਸੇਤੀ ਲਾਗ ਰੇ। ਮਹਾਰਾਜ ਗਰੀਬਦਾਸ ਜੀ ਫਰਮਾਨ ਕਰਦੇ ਆ, ਕਹਿੰਦੇ ਤੂੰ ਭਾਵੇਂ ਨਾਮ ਜਿਹੜਾ ਹੈ ਨਾ ਸਤਿਗੁਰਾਂ ਦੇ ਹਿਰਦੇ ਵੱਲ ਟਕ ਟਕੀ ਲਾਈ ਰੱਖ, ਭਾਵੇਂ ਤੂੰ ਜੋ ਮਰਜ਼ੀ ਕੰਮ ਕਰ, ਭਾਵੇਂ ਤੂੰ ਕੁਝ ਖਾ, ਭਾਵੇਂ ਕੁਝ ਕੰਮ ਕਰ, ਗ੍ਰਸਤੀ ਦੇ ਕੰਮ ਕਰ, ਖੇਤੀਬਾੜੀ ਦੇ ਕੰਮ ਕਰ, ਜੋ ਮਰਜ਼ੀ ਕਰ, ਪਰ ਤੇਰਾ ਜੋ ਨਿਸ਼ਚੈ ਹੈ, ਜੋ ਤੇਰਾ ਵਿਸ਼ਵਾਸ ਹੈ, ਜੋ ਤੇਰੀ ਲਗਨ ਹੈ, ਉਹ ਸਤਿਗੁਰੂ ਦੇ ਨਾਲ ਜੁੜੀ ਹੋਣੀ ਚਾਹੀਦੀ ਹੈ, ਤਾਂ ਫੇਰ ਤਾਂ ਹੈ ਤੇਰਾ ਜੀਵਨ ਸਫਲ। ਔਰ ਜੇ ਬਹੁਤ ਸਾਰੇ ਮਹਾਰਾਜ ਨੇ ਆਪਦੀ ਬਾਣੀ ਵਿੱਚ ਲਿਖਿਆ ਹੈ, ਡਿੰਬ ਕਰੇ ਡੁੰਗਰ ਚੜੇ ਅੰਤਰ ਝੀਨੀ ਝੂਲ। ਕਹਿੰਦੇ ਕਈ ਜਿਹੜੇ ਹੈ ਨਾ ਐਵੇਂ ਦਿਖਾਵੇ ਕਰਕੇ ਬੈਠ ਜਾਂਦੇ ਆ ਵੀ ਇਹਨਾਂ ਵਰਗਾ ਕੋਈ ਭਜਨੀ ਵੀ ਹੈ ਨਹੀਂ, ਤੇ ਅੰਦਰ ਜਿਹੜੇ ਹੈ ਉਹਨਾਂ ਦੇ ਗੰਦੇ ਗੰਦੇ ਖਿਆਲ ਚੱਲਦੇ ਹੈ। ਤੇ ਮਹਾਰਾਜ ਕਹਿੰਦੇ ਹੈ ਫਿਰ ਉਹਦਾ ਜਿਹੜਾ ਹੈ ਬੈਠਣਾ ਜਿਹੜਾ ਹੈ ਨਾ ਉਹ ਬਰਬਾਦ ਹੋ ਗਿਆ। ਇਹਦੇ ਨਾਲੋਂ ਤਾਂ ਜਿਹੜਾ ਸੱਚੇ ਹਿਰਦੇ ਦੇ ਨਾਲ ਜਿਹੜਾ ਯਾਦ ਕਰਦਾ ਹੈ ਨਾ ਉਹ ਮਾਲਕ ਨੂੰ ਮਨਜ਼ੂਰ ਹੁੰਦਾ ਹੈ। ਆਪਾਂ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਧਰਤੀ ਤੇ ਬੈਠੇ ਹਾਂ। ਤੁਹਾਨੂੰ ਸਾਰਿਆਂ ਨੂੰ ਨਾ ਉਸ ਘਟਨਾ ਯਾਦ ਹੀ ਹੈ, ਪਤਾ ਹੀ ਹੈ, ਸੁਣੀ ਹੋਣੀ ਵੀ ਜਦੋਂ ਗੁਰੂ ਸਾਹਿਬਾਨ ਨੇ ਕਿਹਾ ਸੀ ਜਿਹੜੇ ਗੈਰ ਹਾਜ਼ਰ ਹੈ ਉਹ ਹਾਜ਼ਰ ਹੈ, ਔਰ ਜਿਹੜੇ ਹਾਜ਼ਰ ਹੈ ਉਹ ਗੈਰ ਹਾਜ਼ਰ ਹੈ। ਬਸ ਉੱਥੇ ਅਵਸਥਾ ਦਾ ਹੀ ਫਰਕ ਸੀ ਨਾ। ਜਿਨ੍ਹਾਂ ਦੇ ਦਿਲ ਵਿੱਚ ਹਿਰਦੇ ਵਿੱਚ ਸਤਿਗੁਰੂ ਦਾ ਸੀ ਵੀ ਸਤਿਗੁਰੂ ਸਾਨੂੰ ਸਵੇਰੇ ਕਿਆ ਕਹਿਣਗੇ, ਉਹ ਤਾਂ ਉੱਥੇ ਹਾਜ਼ਰ ਸੀ। ਤੇ ਜਿਹੜੇ ਉੱਥੇ ਬੈਠ ਕੇ ਡਿਊਟੀਆਂ ਦਿੰਦੇ ਵੀ ਉਸ ਰਾਗ ਰੰਗ ਵਿੱਚ ਰਚੇ ਹੋਏ ਸੀ ਵੀ ਪਤਾ ਨਹੀਂ ਉੱਥੇ ਕਿਆ ਹੋ ਰਿਹਾ ਹੋਵੇਗਾ। ਤਾਂ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਹੈ ਕਿ ਤੇ ਤੇਰਾ ਜਿਹੜਾ ਨਾਮ ਹੈ, ਜਿਹੜਾ ਤੇਰਾ ਸਿਮਰਨ ਹੈ, ਉਹ ਤਾਂ ਤੇਰਾ ਜਿਹੜਾ ਉਸ ਮਾਲਕ ਦੇ ਨਾਲ ਸੱਚੇ ਹਿਰਦੇ ਦੇ ਨਾਲ ਹੋਇਆ ਤਾਂ ਹੀ ਮਨਜ਼ੂਰ ਹੋਣਾ ਹੈ। ਫਿਰ ਮਹਾਰਾਜ ਕਹਿੰਦੇ ਹੈ ਜੇਕਰ ਰਾਮ ਭਜਨ ਨਾ ਲਿਆ ਫੇਰ ਫਿਰ ਮਹਾਰਾਜ ਕਹਿੰਦੇ ਰਾਮ ਭਜਨ ਬਿਨਾ ਬੇਲ ਬਣੇਗਾ ਸੁੱਕਰ ਸੁਆਨ ਸਰੀਰਮ। ਜੇਕਰ ਰਾਮ ਦਾ ਭਜਨ ਨਹੀਂ ਕੀਤਾ ਤਾਂ ਇਹ ਜਿਹੜੀ ਆਯੂ ਹੈ, ਇਹ ਤਾਂ ਹੁਣ ਆਪਣੇ ਕਲਯੁਗ ਦੀ ਕਿੰਨੀ ਕੁ ਆਯੂ ਹੈ, ਸੱਠ ਸਾਲ, ਸੱਤਰ ਅੱਸੀ ਸਾਲ। ਆਪਣੇ ਬਜ਼ੁਰਗ ਹੈ ਉਹ ਕੋਈ ਸੌ ਸਾਲ ਦੇ ਕਰੀਬ ਹੈ, ਪਰ ਆਪਣੇ ਆਰਿਆਂ ਵਿੱਚੋਂ ਮੈਨੂੰ ਨਹੀਂ ਲੱਗਦਾ ਕੋਈ ਸੱਤਰ ਕਰੋੜ ਪਾਰ। ਠੀਕ ਹੈ, ਇਹ ਕਿੰਨੀ ਕੁ ਉਮਰ ਹੈ? ਤੇ ਉਮਰ ਦਾ ਤਾਂ ਆਪਾਂ ਵਰਤਾਂਤ ਕਰ ਲਿਆ ਵੀ ਮਹਾਰਾਜ ਨੇ ਕਹਿਤਾ ਵੀ ਲੱਖਾਂ ਕਰੋੜਾਂ ਸਾਲ ਵੀ ਜੇ ਤੈਨੂੰ ਉਮਰ ਦੇ ਦਈਏ ਤੇ ਸਤਿਗੁਰੂ ਨਾਲ ਪਿਆਰ ਨਹੀਂ ਹੈ ਤਾਂ ਫਿਰ ਇਹ ਸਰੀਰ ਤਾਂ ਛੱਡਣਾ ਜਾਣਾ ਨਾ, ਇਹ ਸਰੀਰ ਤਾਂ ਨਹੀਂ ਰਹਿਣਾ ਨਾ। ਤੇ ਇਹ ਜਦੋਂ ਸਰੀਰ ਹੀ ਨਹੀਂ ਰਹੇਗਾ ਫਿਰ ਕਿਆ ਹੋਏਗਾ? ਫਿਰ ਅਗਲੀ ਜੂਨੀ ਤਿਆਰ ਹੈ। ਅਗਲੀ ਜੂਨੀ ਕਿਹੜੀ ਹੋ ਸਕਦੀ ਹੈ? ਉਹ ਕੁੱਤੇ ਦੀ ਵੀ ਹੋ ਸਕਦੀ ਹੈ, ਉਹ ਬਿੱਲੀ ਦੀ ਵੀ ਹੋ ਸਕਦੀ ਹੈ, ਉਹ ਕਿਸੇ ਪੇੜ ਪੌਦੇ ਦੀ ਵੀ ਹੋ ਸਕਦੀ ਹੈ, ਉਹ ਕਿਸੇ ਗਟਰ ਦੇ ਕੀੜੇ ਦੀ ਵੀ ਹੋ ਸਕਦੀ ਹੈ। ਤੇ ਵੇਖ ਲਓ ਫਿਰ ਤੁਸੀਂ ਹਿਸਾਬ ਲਾ ਲਓ, ਆਹ ਠੰਡ ਦਾ ਮੌਸਮ ਹੋਵੇ, ਕੁੱਤੇ ਦੇ ਜਿਹੜਾ ਹੈ ਕੀੜੇ ਪਏ ਹੋਣ, ਫਿਰ ਕਿਆ ਹਾਲਤ ਹੋਊ। ਜੇ ਵਿਸ਼ਟਾ ਦੇ ਕੀੜੇ ਬਣਾਤੇ ਤਾਂ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿੰਨਾ ਕੁ ਆਪਣਾ ਕੁਝ ਹਿਸਾਬ ਹੋਣਾ। ਇਹ ਤਾਂ ਹੀ ਬਚਤ ਹੋਣੀ ਹੈ ਜੇ ਆਪਣਾ ਸਤਿਗੁਰੂ ਦੇ ਨਾਲ ਸੱਚੇ ਹਿਰਦੇ ਨਾਲ ਪਿਆਰ ਹੈ। ਤੇ ਜੇ ਪਿਆਰ ਹੋਏਗਾ ਤਾਂ ਸਤਿਗੁਰੂ ਇਸ ਜਿਹੜਾ ਹੈ ਇਹ ਮਾਨਸ ਦੇਹੀ ਹੈ ਨਾ, ਇਹਨੂੰ ਮਹਾਰਾਜ ਨੇ ਬਹੁਤ ਹੀ ਵਿਸਤਾਰ ਨਾਲ ਕਿਹਾ, ਕਹਿੰਦੇ ਇਹ ਬਹੁਤ ਅਨਮੋਲਕ ਦੇਹੀ ਹੈ। ਇਸ ਦੇਹੀ ਤੋਂ ਉਹ ਪਦਵੀ ਪਾਈ ਜਾ ਸਕਦੀ ਹੈ, ਉਹ ਸਾਸਵਿਤ ਸੁੱਖ ਪਾਇਆ ਜਾ ਸਕਦਾ ਹੈ, ਉਸ ਸੱਚਖੰਡ ਜਾਇਆ ਜਾ ਸਕਦਾ ਹੈ, ਜਿੱਥੇ ਨਾ ਕੋਈ ਜਨਮ ਹੈ, ਨਾ ਕੋਈ ਮਰਨ ਹੈ, ਨਾ ਕੋਈ ਦੁੱਖ ਹੈ, ਨਾ ਕੋਈ ਚਿੰਤਾ ਹੈ, ਨਾ ਕੋਈ ਤ੍ਰਿਸ਼ਨਾ ਹੈ। ਤੇ ਜੇ ਇਹੋ ਜੇ ਜਨਮ ਵਿੱਚ ਆ ਕੇ ਜੇ ਆਪਾਂ ਉਹ ਚੀਜ਼ ਪ੍ਰਾਪਤ ਨਹੀਂ ਕਰਦੇ ਤਾਂ ਆਪਾਂ ਇੱਕ ਮੂੜ ਹੈਗੇ ਆ, ਮੂਰਖ ਹੈਗੇ ਆ, ਇਹਦੇ ਵਿੱਚ ਹੁਣ ਕੋਈ ਸ਼ੱਕ ਨਹੀਂ ਰਹਿ ਜਾਂਦਾ। ਇਸ ਲਈ ਮਹਾਰਾਜ ਕਹਿੰਦੇ ਇਹੋ ਜਿਹਾ ਅਨਮੋਲ ਜਨਮ ਮਿਲਿਆ ਹੈ ਤੇ ਜੇ ਸਤਿਗੁਰੂ ਅੱਗੇ ਫਰਿਆਦ ਕਰੇਗਾ ਤਾਂ ਸਤਿਗੁਰੂ ਤੇਰੇ ਜਿਹੜੇ ਭੇੜੀ ਜੂਨੀਆਂ ਹੈ ਇਹਨਾਂ ਤੋਂ ਤੈਨੂੰ ਬਚਾ ਲੈਣਗੇ। ਚਲੋ ਕਈ ਵਾਰੀ ਇਹ ਹੁੰਦਾ ਹੈ ਕਿ ਆਪਣੇ ਤੋਂ ਉਨਾ ਭਜਨ ਸਿਮਰਨ ਨਹੀਂ ਹੁੰਦਾ, ਉਨਾ ਜਿਹੜਾ ਆਪਾਂ ਨਹੀਂ ਕਰ ਸਕਦੇ ਗ੍ਰਸਤੀ ਜੀਵ ਵਿੱਚ ਫਸ ਕੇ, ਪਰ ਸਤਿਗੁਰੂ ਨੂੰ ਸੱਚੇ ਹਿਰਦੇ ਨਾਲ ਯਾਦ ਤਾਂ ਰੱਖਿਆ ਜਾ ਸਕਦਾ ਹੈ ਨਾ। ਸਤਿਗੁਰੂ ਨੂੰ ਇੱਕ ਸੱਚੇ ਹਿਰਦੇ ਦੇ ਨਾਲ ਪਿਆਰ ਤਾਂ ਕੀਤਾ ਜਾ ਸਕਦਾ ਹੈ ਨਾ। ਇਸ ਲਈ ਸੱਚੇ ਹਿਰਦੇ ਦੀ ਲੋੜ ਹੈ। ਤੇ ਇੱਕ ਛੋਟੀ ਜਿਹੀ ਧਾਰਨਾ ਆਪਾਂ ਬੋਲਾਂਗੇ, ਉਹ ਸਾਰੇ ਹੀ ਫਿਰ ਮਿਲ ਕੇ ਬੋਲਣੀ ਹੈ। ਉਸ ਤੋਂ ਪਹਿਲਾਂ ਇੱਕ ਇਸੇ ਸ਼ਬਦ ਦਾ ਇੱਕ ਹੋਰ ਲੈ ਲੈਂਦੇ ਹਾਂ। ਮਹਾਰਾਜ ਕਹਿੰਦੇ ਹੈ ਕਿ ਕੀਟ ਪਤੰਗ ਭਵੰਗ ਹੋਤ ਹੈ ਗਿੱਦੜ ਜੰਬਕ ਜੂਨੀ, ਬਿਨਾ ਭਜਨ ਜੜ ਬ੍ਰਿਕਸ਼ ਕੀਜੀਏਗਾ। ਇਹ ਕਹਿੰਦੇ ਬਿਨਾ ਭਜਨ ਤੇ ਤੇਰੀ ਇਹ ਜੂਨੀਆਂ ਜਿਹੜੀਆਂ ਉਹਨਾਂ ਗਿਣਾਈਆਂ ਮਹਾਰਾਜ ਨੇ ਕਿਆ ਕਿਆ ਹੋਣੀਆਂ ਹੈ। ਫਿਰ ਮਹਾਰਾਜ ਕਹਿੰਦੇ ਹੈ ਭਗਤੀ ਬਿਨਾ ਨਰ ਖਰ ਏਕ ਹੈ, ਜਿਨ ਹਰ ਪਦ ਨਹੀਂ ਜਾਣਿਆ, ਪਾਰ ਬ੍ਰਹਮ ਕੀ ਪਰਖ ਨਹੀਂ ਹੈ, ਪੂਜ ਮੁਏ ਪਾਸਾਣਾ। ਕਹਿੰਦੇ ਜੇ ਭਗਤੀ ਇੱਕ ਪਸ਼ੂ ਦੇ ਵਿੱਚ ਔਰ ਇੱਕ ਇਨਸਾਨ ਦੇ ਵਿੱਚ ਮਹਾਰਾਜ ਕਹਿੰਦੇ ਕੋਈ ਫਰਕ ਨਹੀਂ। ਕਦੋਂ ਤੱਕ? ਜੇਕਰ ਸਤਿਗੁਰੂ ਦੀ ਸੰਗਤ ਨਹੀਂ ਕਰਦੇ ਉਦੋਂ ਤੱਕ। ਕਿਉਂਕਿ ਪਸ਼ੂ ਹੈ ਉਹ ਵੀ ਆਪ ਦਾ ਰਹਿਣ ਸਹਿਣ ਦੀ ਕੋਈ ਨਾ ਕੋਈ ਆਪਦੀ ਕਰਦੇ ਹੀ ਹੈ, ਬੱਚੇ ਉਹ ਵੀ ਕਰਦੇ ਹੈ, ਉਹਨਾਂ ਦਾ ਪਾਲਣ ਵੀ ਕਰਦੇ ਹੈ, ਇਹ ਆਪਣਾ ਇਨਸਾਨੀ ਵੀ ਕਰ ਲੈਂਦੇ ਹਾਂ, ਆਪਾਂ ਥੋੜ੍ਹੇ ਜਿਹੇ ਚੰਗੇ ਤਰੀਕੇ ਨਾਲ ਕਰ ਲੈਂਦੇ ਹਾਂ। ਇੰਨਾ ਕੀ ਫਰਕ ਹੈ। ਮਹਾਰਾਜ ਕਹਿੰਦੇ ਜੇ ਭਜਨ ਬਿਨਾ ਨਰ ਖਰ ਏਕ ਹੈ, ਜੇ ਭਜਨ ਨਹੀਂ ਕਰਦੇ, ਉਸ ਰੱਬ ਨੂੰ ਯਾਦ ਨਹੀਂ ਕਰਦੇ, ਤਾਂ ਫੇਰ ਜਿਹੜਾ ਹੈ ਕਹਿੰਦੇ ਇਸ ਇਨਸਾਨ ਦੇ ਵਿੱਚ ਤੇ ਪਸ਼ੂ ਦੇ ਵਿੱਚ ਕੋਈ ਵੀ ਫਰਕ ਨਹੀਂ ਹੈ। ਇਸ ਲਈ ਉਸ ਰੱਬ ਨੂੰ ਯਾਦ ਕਰੀਏ, ਉਸ ਬੰਦੀ ਛੋੜ ਨੂੰ ਯਾਦ ਕਰੀਏ, ਉਹੀ ਆਪਣੀ ਫਰਿਆਦ ਸੁਣੇਗਾ। ਸਾਰੇ ਮਿਲ ਕੇ ਸ਼ਬਦ ਬੋਲੀਏ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰੂ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰੂ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੂੰ ਹੀ ਤੂੰ ਰੱਬ ਰਾਜਿਕ ਮੇਰਾ, ਤੂੰ ਹੀ ਤੂੰ ਰੱਬ ਰਾਜਿਕ ਮੇਰਾ।
ਤੂੰ ਹੀ ਤੂੰ ਰਬ ਰਾਜਕ ਮੇਰਾ, ਤੂੰ ਹੀ ਤੂੰ ਰਬ ਰਾਜਕ ਮੇਰਾ।
ਸ਼ਬਦ ਅਤੀਤ ਨਾਦ ਧੁਨ ਹੇਰਾ ਨੀ ਸਤਿਗੁਰੂ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਗੁਨਾਹਗਾਰ ਗੁਰੂਦੇਵ ਤੁਮਾਰਾ, ਗੁਨਾਹਗਾਰ ਗੁਰੂਦੇਵ ਤੁਮਾਰਾ।
ਗੁਨਾਹਗਾਰ ਗੁਰੂਦੇਵ ਤੁਮਾਰਾ, ਗੁਨਾਹਗਾਰ ਗੁਰੂਦੇਵ ਤੁਮਾਰਾ।
ਖਾਨੇ ਜਾਦ ਖਰੀਦ ਪਿਆਰਾ ਨੀ ਸਤਿਗੁਰੂ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਭੂਰੀ ਵਾਲੇ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਪੂਰੀ ਭਰ ਤੇਰੇ ਬਿਨਾ।
ਹੁਕਮੀ ਆਇਆ ਹੁਕਮ ਪਠਾਇਆ, ਹੁਕਮੀ ਆਇਆ ਹੁਕਮ ਪਠਾਇਆ।
ਹੁਕਮੀ ਆਇਆ ਹੁਕਮ ਪਠਾਇਆ, ਹੁਕਮੀ ਆਇਆ ਹੁਕਮ ਪਠਾਇਆ।
ਬਾਂਦੀ ਜਾਮ ਕੀਆ ਮਨ ਭਾਇਆ ਨੀ ਸਤਿਗੁਰੂ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ ਬੰਦੀ ਛੋੜ ਤੇਰੇ ਬਿਨਾ।
ਭੂਤ ਪਿਤਾ ਸੇ ਬੇਮੁਖ ਹੋਈ, ਭੂਤ ਪਿਤਾ ਸੇ ਬੇਮੁਖ ਹੋਈ।
ਭੂਤ ਪਿਤਾ ਸੇ ਬੇਮੁਖ ਹੋਈ, ਭੂਤ ਪਿਤਾ ਸੇ ਬੇਮੁਖ ਹੋਈ।
ਤੋ ਵੀ ਜਾਣ ਮਲ ਪਿਤਾ ਮਲ ਧੋਈ ਨੀ ਸਤਿਗੁਰੂ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰੂ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ।
ਹਰ ਦਮ ਹੈ ਫਕੀਏ ਅਖਬਾਰੀ, ਹਰ ਦਮ ਹੈ ਫਕੀਏ ਅਖਬਾਰੀ।
ਹਰ ਦਮ ਹੈ ਫਕੀਏ ਅਖਬਾਰੀ, ਹਰ ਦਮ ਹੈ ਫਕੀਏ ਅਖਬਾਰੀ।
ਮਾਦਰ ਪਿਦਰ ਮੈਂ ਸ਼ਰਨ ਤੁਮਾਰੀ ਨੀ ਸਤਿਗੁਰੂ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਹਮਸੇ ਅਣਗਿਣ ਜੀਵ ਅਨਾਥਾ, ਹਮਸੇ ਅਣਗਿਣ ਜੀਵ ਅਨਾਥਾ।
ਹਮਸੇ ਅਣਗਿਣ ਜੀਵ ਨਾਥਾ, ਹਮਸੇ ਅਣਗਿਣ ਜੀਵ ਨਾਥਾ।
ਲੱਖ ਚੁਰਾਸੀ ਆਵਤ ਜਾਤਾ ਨੀ ਸਤਿਗੁਰੂ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰੂ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ।
ਕੋਟਿਓ ਪਾਵਨ ਪਤਿਤ ਉਧਾਰੇ, ਕੋਟਿਓ ਪਾਵਨ ਪਤਿਤ ਉਧਾਰੇ।
ਕੋਟਿਓ ਪਾਵਨ ਭਗਤ ਉਧਾਰੇ, ਕੋਟਿਓ ਪਾਵਨ ਭਗਤ ਉਧਾਰੇ।
ਛਿਨ ਮਾਤਰ ਜਿਨ ਕੇ ਅਦ ਜਾਲੇ ਨੀ ਸਤਿਗੁਰੂ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਮਿਹਰਬਾਨ ਮਾਲਕ ਬਹੁ ਰੰਗੀ, ਮਿਹਰਬਾਨ ਮਾਲਕ ਬਹੁ ਰੰਗੀ।
ਮਿਹਰਬਾਨ ਮਾਲਕ ਬਹੁ ਰੰਗੀ, ਮਿਹਰਬਾਨ ਮਾਲਕ ਬਹੁ ਰੰਗੀ।
ਗਰੀਬ ਦਾਸ ਸਦਾ ਸਤਸੰਗੀ ਨੀ ਸਤਿਗੁਰੂ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਸਤਿਗੁਰ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੰਦੀ ਛੋੜ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੁਰੀ ਵਾਲੇ ਤੇਰੇ ਬਿਨਾ। ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਬੁਰੀ ਵਾਲੇ ਤੇਰੇ ਬਿਨਾ।
ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਭੂਰੀ ਵਾਲੇ ਤੇਰੇ ਬਿਨਾ, ਤੇਰੇ ਬਿਨਾ ਮੇਰੀ ਕੌਣ ਸੁਣੇ ਫਰਿਆਦ, ਭੂਰੀ ਵਾਲੇ ਤੇਰੇ ਬਿਨਾ।
ਸਾਧ ਸਾਹਿਬ। ਸਤਿਗੁਰਾਂ ਅੱਗੇ ਬਾਰੰਬਾਰ ਇਹੀ ਆਪਾਂ ਫਰਿਆਦ ਕਰੀਏ। ਸਤਿਗੁਰੂ ਹੀ ਹਰ ਇੱਕ ਜੀਵ ਦੀ ਫਰਿਆਦ ਸੁਣਨ ਵਾਲੇ ਹੈ, ਹਰ ਇੱਕ ਜੀਵ ਦੇ ਅੰਗ ਸਹਾਈ ਰਹਿਣ ਵਾਲੇ ਹੈ। ਉਹ ਆਪਾਂ ਇਹ ਬਾਣੀ ਵਿੱਚ ਹੀ ਲਾਈਨ ਆ ਗਈ, ਪੂਤ ਪਿਤਾ ਸੇ ਬੇਮੁਖ ਹੋਈ ਤੋ ਵੀ ਪਿਤਾ ਜਾਣ ਮਲ ਧੋਈ। ਜੇ ਆਪਾਂ ਔਗੁਣ ਵੀ ਕਰਾਂਗੇ ਤਾਂ ਸਤਿਗੁਰੂ ਬਖਸ਼ਣਹਾਰ ਹੈ, ਉਹ ਬਖਸ਼ ਲੈਣਗੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਦੀ ਬਾਣੀ ਨੂੰ ਸੰਕੋਚ ਰਿਹਾ। ਬੇਅੰਤ ਭੁੱਲਾਂ ਚੁੱਕਾਂ ਹੋ ਜਾਂਦੀਆਂ, ਸੰਗਤ ਤੋਂ ਸਤਿਗੁਰੂ ਦੇਵ ਤੋਂ ਮਾਫੀ ਮੰਗਦੇ ਹਾਂ। ਤੇ ਠੰਡ ਦਾ ਟਾਈਮ ਹੈ, ਜ਼ਿਆਦਾ ਹੋਣੇ ਠੀਕ ਨਹੀਂ ਹੈ। ਬੋਲੋ ਬੰਦੀ ਛੋੜ ਮਹਾਰਾਜ ਕੀ ਜੈ, ਸਤਿਗੁਰੂ ਭੂਰੀ ਵਾਲੋਂ ਕੀ ਜੈ। ਪ੍ਰਸਾਦ ਵੰਡ ਦਿਓ।